ਪੰਜਾਬ ਸਰਕਾਰ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ!
ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ! ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ! ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੈਂ ਤਾਂ ਨਗਰ ਨਿਗਮ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਆ ਕਿ ਹਜੇ ਵੀ ਮੌਕਾ ਆ, ਕੁਛ ਨਹੀਂ ਵਿਗੜਿਆ, ਹਜੇ ਬਰਸਾਤ ਦੇ ਦਿਨ ਬਹੁਤ ਪਏ ਆ। ਉਸ ਤੋਂ ਬਾਅਦ ਜਦੋਂ ਕੋਈ ਵੀ ਆਪਦਾ ਆਉਂਦੀ ਆ ਜਾਂ ਕੋਈ ਬਿਮਾਰੀ ਫੈਲਦੀ ਆ, ਫਿਰ ਵੀ ਪ੍ਰਸ਼ਾਸਨ ਨੂੰ ਹੀ ਜਾਗਣਾ ਪੈਂਦਾ ਆ। ਉਸ ਤੇ ਆਉਣ ਤੋਂ ਪਹਿਲਾਂ ਪਹਿਲਾਂ ਜਾਗ ਜਾਣ। ਜ਼ਰੂਰੀ ਨਹੀਂ ਹੈ ਕਿ ਹਾਂ ਵੀ ਅਸੀਂ ਕੋਈ ਬਿਮਾਰੀ ਫੈਲਣ ਤੋਂ ਬਾਅਦ ਹੀ ਜਾਗਣਾ, ਫਿਰ ਸਰਕਾਰ ਦਾ ਹੋਰ ਕੋਈ ਜ਼ਿਆਦਾ ਨੁਕਸਾਨ ਕਰਨਾ, ਸਰਕਾਰੀ ਫੰਡ ਦੇ ਵਿੱਚੋਂ ਪੈਸੇ ਲੱਗਦੇ ਆ, ਫਿਰ ਨੱਠ ਭੱਜ ਕਰਨੀ ਪੈਂਦੀ ਹੈ, ਫਿਰ ਸਾਰਿਆਂ ਨੂੰ ਦਿੱਕਤ ਤਾਂ ਆਉਂਦੀ ਹੈ, ਪ੍ਰਸ਼ਾਸਨ ਨੂੰ ਵੀ ਆਉਂਦੀ ਹੈ, ਲੋਕਾਂ ਨੂੰ ਤਾਂ ਵਿਚਾਰਿਆਂ ਨੂੰ ਆਉਂਦੀ ਆਉਂਦੀ, ਜਿਹੜੇ ਹਸਪਤਾਲਾਂ 'ਚ ਪੈਂਦੇ ਆ, ਕਈਆਂ ਕੋਲ ਇਲਾਜ ਕਰਾਉਣ ਦੇ ਪੈਸੇ ਨਹੀਂ ਹੁੰਦੇ, ਕੋਈ ਸਿਵਲ ਹਸਪਤਾਲ ਜਾਂਦੇ ਆ, ਉੱਥੋਂ ਵੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ। ਸੋ ਲੋਕ ਹਿੱਤ ਲਈ ਕੰਮ ਕਰਨ, ਨਾ ਕਿ ਲਾਰੇ ਲੱਪੇ 'ਚ ਰੱਖਣ। ਸਰਕਾਰ ਬਣੀ ਹੈ, ਠੀਕ ਹੈ, ਕੋਈ ਗੱਲ ਨਹੀਂ, ਬਹੁਤ ਵਧੀਆ ਬਣੀ ਹੈ। ਅਗਰ ਜਨਤਾ ਨੇ ਉਹਨਾਂ ਦੇ ਸਿਰ ਤੇ ਸਿਹਰਾ ਬੰਨ੍ਹਿਆ ਤਾਂ ਜਨਤਾ ਦੇ ਵਿੱਚ ਵਿਚਰਨ, ਜਨਤਾ ਦੀਆਂ ਸਮੱਸਿਆਵਾਂ ਨੂੰ ਦੇਖਣ, ਨਾ ਕਿ ਇਹਨਾਂ ਨੇ ਕੂੜੇ ਦੇ ਢੇਰ ਲਗਾ ਕੇ ਗਲੀਆਂ ਦੇ ਦਰਵਾਜ਼ਿਆਂ ਦੇ ਬਾਹਰ ਲੋਕਾਂ ਨੂੰ ਹੋਰ ਪਰੇਸ਼ਾਨ ਕਰਨ ਜੀ। ਇਹ ਮਾਤਾਵਾਂ, ਭੈਣਾਂ, ਆਹ ਬੀਬੀਆਂ ਵਿਚਾਰੀਆਂ ਖੜੀਆਂ ਆ, ਆਹ ਦੇਖੋ ਕਿੰਨਾ ਬੁਰਾ ਹਾਲ ਹੈ, ਖੜਿਆ ਨਹੀਂ ਜਾ ਰਿਹਾ ਇੱਥੇ। ਕੋਠੇ ਦੇ ਉੱਪਰ ਦੇਖੋ ਮਾਤਾਵਾਂ ਖੜੀਆਂ, ਸਾਡੀਆਂ ਭੈਣਾਂ ਖੜੀਆਂ ਆ। ਤੇ ਇਹਨਾਂ ਲੋਕਾਂ ਦਾ ਇਹ ਇੰਨੀਆਂ ਜੋ 10 ਗਲੀਆਂ ਹੈਗੀਆਂ ਇਸ ਗਰਾਊਂਡ ਨੂੰ ਲੱਗਦੀਆਂ, 10 ਗਲੀਆਂ ਦੇ ਵਿੱਚ ਲੋਕ ਰਾਤ ਨੂੰ ਕਿਵੇਂ ਸੌਂਦੇ ਹੋਣਗੇ? ਕੋਈ ਬਾਹਰ ਨਹੀਂ ਨਿਕਲ ਸਕਦਾ, ਕੋਈ ਛੱਤ ਤੇ ਨਹੀਂ ਪੈ ਸਕਦਾ, ਇੰਨਾ ਬੁਰਾ ਹਾਲ। ਇਹਨਾਂ ਦੇ ਦੁੱਖ ਦਰਦ ਸਮਝੇ ਜਾਣ। ਮੈਂ ਹਲਕਾ ਇੰਚਾਰਜਾਂ ਨੂੰ ਵੀ ਇਹ ਕਹਿਣਾ ਹੈ, ਜਿਹਨਾਂ ਦੇ ਅੰਡਰ ਏਰੀਆ ਆਂਦਾ ਆ, ਚਲੋ ਹੁਣ ਕੌਂਸਲਰ ਤਾਂ ਹੈ ਨਹੀਂ ਜੋ ਇਹ ਇਲਾਕੇ ਦੇ ਕੰਮ ਦੇਖ ਰਹੇ ਆ, ਨਗਰ ਨਿਗਮ ਪ੍ਰਸ਼ਾਸਨ, ਜੋ ਵੀ ਐਸਡੀਓ, ਜੋ ਵੀ ਹੈਲਥ ਵਿਭਾਗ ਦੇ ਜਿਹੜੇ ਅਫਸਰ ਹੈ, ਉਹ ਇਸ ਬਾਰੇ ਜ਼ਰੂਰ ਧਿਆਨ ਦੇਣ ਜੀ।
ਤੇ ਅਗਰ ਪ੍ਰਸ਼ਾਸਨ ਇਸ ਕੰਮ ਨੂੰ ਨਹੀਂ ਕੰਪਲੀਟ ਕਰਦਾ ਤੇ ਫਿਰ ਤੁਹਾਡੇ ਵੱਲੋਂ ਕੀ ਤਿਆਰੀ ਹੈ?
ਉਸ ਤੋਂ ਬਾਅਦ ਸਾਡੀ ਨਵੀਂ ਰਣਨੀਤੀ ਜੋ ਵੀ ਹੋਏਗੀ, ਅਸੀਂ ਉਸ ਤੋਂ ਬਾਅਦ ਫੈਸਲਾ ਕਰਾਂਗੇ। ਜੇ ਸਾਨੂੰ ਕਾਰਪੋਰੇਸ਼ਨ ਦੇ ਬਾਹਰ ਵੀ ਜਾ ਕੇ ਧਰਨਾ ਲਾਣਾ ਪਿਆ, ਕੋਈ ਭੁੱਖ ਹੜਤਾਲ ਕਰਨੀ ਪਈ ਤਾਂ ਅਸੀਂ ਕਰਾਂਗੇ ਲੋਕ ਹਿੱਤ ਲਈ, ਕੋਈ ਗੱਲ ਨਹੀਂ। ਜਨਤਾ ਸਾਡੇ ਨਾਲ ਆ, ਬੱਚਾ ਬੱਚਾ ਨਾਲ ਹੈ ਵਾਰਡਾਂ ਦਾ।
ਕੀ ਕਹਿਣਾ ਚਾਹੋਗੇ ਮਨੋਜ ਜੀ?
ਜੇ ਇੱਥੋਂ ਬਾਕੀ ਦਾ ਸਾਰਿਆਂ ਨੇ, ਪ੍ਰਧਾਨ ਜੀ ਨੇ ਆਏ ਨੇ, ਸਾਰਾ ਕੁਝ ਕਹਿ ਹੀ ਦਿੱਤਾ। ਬਸ ਇਹੀ ਚਾਹੁੰਦੇ ਆ ਕਿ ਇਹ ਜਿਹੜਾ ਕੂੜਿਆਂ ਦਾ ਢੇਰ ਲੱਗਿਆ, ਇਹਨਾਂ ਨੂੰ ਹਟਾਇਆ ਜਾਵੇ। ਜੇ ਇਹਨੂੰ ਨਹੀਂ ਹਟਾਇਆ ਜਾਏ ਤਾਂ ਅਸੀਂ ਕਾਰਪੋਰੇਸ਼ਨ ਜਾ ਕੇ ਧਰਨਾ ਦੇਵਾਂਗੇ। ਸਾਰੀਆਂ ਬੀਬੀਆਂ ਭੈਣਾਂ ਮੇਰੀਆਂ ਆਈਆਂ ਹੋਈਆਂ, ਇਹ ਨਾਲ ਜਾ ਕੇ ਅਸੀਂ ਧਰਨਾ ਦੇਵਾਂਗੇ ਉੱਥੇ। ਫਿਰ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਚੁਕਾਇਆ ਜਾਵੇ। ਅਗਰ ਜੇ ਇਹਨੂੰ ਨਹੀਂ ਚੁਕਾਇਆ ਗਿਆ, ਜ਼ਿਆਦਾ ਗੰਦ ਪਿਆ, ਜ਼ਿਆਦਾ ਬਿਮਾਰੀਆਂ ਪਈਆਂ, ਫਿਰ ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ। ਜਿਹੜਾ ਮੇਨ ਰੋਡ ਆ, ਅਸੀਂ ਸਾਰੇ ਉੱਥੇ ਮੇਨ ਰੋਡ ਜਾਮ ਕਰਕੇ ਪ੍ਰਸ਼ਾਸਨ ਨੂੰ ਦਿਖਾਵਾਂਗੇ ਫਿਰ।
ਹਾਂਜੀ, ਤੁਹਾਡੇ ਸਾਹਮਣੇ ਹੈ ਜੀ, ਅੱਜ ਜਨਤਾ ਇਕੱਠੀ ਹੋਈ ਪਈ ਹੈ। ਇਹ ਸਰਕਾਰਾਂ ਦਾ ਕੰਮ ਹੀ ਹੈ ਕਿ ਅੱਜ ਲੋਕੀ ਇਕੱਠੇ ਹੋਣ ਮਜਬੂਰ ਹੋਏ ਪਏ ਨੇ। ਤੁਸੀਂ ਆਪ ਦਿਖਾ ਸਕਦੇ ਹੋ ਕਿ ਮੁਹੱਲਿਆਂ ਦੇ ਵਿੱਚ ਕਿੰਨਾ ਗੰਦ ਪਿਆ ਹੈ ਵਾ, ਕੂੜੇ ਡੰਪ ਬਣਾਤਾ ਵਾ।
ਇਹੀ ਬਦਲਾਅ ਹੋਇਆ ਸੀਗਾ ਕਿ ਲੋਕਾਂ ਨੂੰ ਇਹੀ ਝੂਠੇ ਲਾਰੇ ਲਾ ਕੇ ਸਰਕਾਰ ਬਣੀ ਸੀਗੀ ਕਿ ਅਸੀਂ ਬਦਲਾਅ ਲਿਆਵਾਂਗੇ, ਸਾਫ਼ ਸਫਾਈ ਕਰਾਂਗੇ, ਹਰ ਚੀਜ਼ ਕਰਾਂਗੇ, ਬਟ ਇਹ ਸਾਰੇ ਕੰਮਾਂ ਤੋਂ ਨਾਕਾਮ।
ਇਹ ਤਾਂ ਪੂਰੀ ਹੁੰਦੀ ਨਹੀਂ ਵੀਰ ਜੀ, ਦਵਾਈਆਂ ਅਸੀਂ ਕਿੱਥੋਂ ਲੈਣੀਆਂ ਨੇ? ਇੰਨੀ ਮੁਸ਼ਕਲ ਹੋਈ ਪਈ ਹੈ ਹਨਾ, ਇੰਨੀ ਬਿਮਾਰੀ ਫੈਲੀ ਪਈ ਕਿ ਬਾਹਰ ਖੜਿਆ ਤੇ ਬਹਿਣਾ ਵੀ ਦੁੱਬਲ ਹੋਇਆ ਪਿਆ ਵੇ।
ਕਹਿਣਾ ਚਾਹੁੰਦੇ ਹਾਂ ਭਾਜੀ, ਪਰ ਸਰਕਾਰ ਕੁਛ ਤਾਂ ਕਰੇ। ਦੇਖੋ, ਇੰਨੀ ਗੰਦਗੀ ਫੈਲੀ ਹੋਈ ਆ ਘਰਾਂ ਦੇ ਘਰ, ਸਾਡੇ ਸਾਰੀ ਲਾਈਨ ਖਰਾਬ ਹੋਈ ਪਈ ਹੈ। ਕਿੱਥੋਂ ਰੋਜ਼ ਦਿਹਾੜੀ ਇੰਨੀਆਂ ਕਮਾਈਆਂ ਨਹੀਂ, ਇੰਨਾ ਪੈਸਾ ਨਹੀਂ ਰੋਜ਼ ਅਸੀਂ ਮਕਾਨ ਸਹੀ ਕਰਾ ਸਕੀਏ। ਘਰਾਂ ਦੇ ਘਰ ਸਾਡੇ ਘਰ ਖਰਾਬ ਹੋਏ ਪਏ ਆ ਸਰ। ਜਿਨ੍ਹਾਂ ਦੀ ਜਗ੍ਹਾ ਹੈ, ਜਾਂ ਤਾਂ ਸਰਕਾਰ ਉਹਨਾਂ ਨਾਲ ਗੱਲ ਕਰੇ ਦੇਖੋ, ਜਾਂ ਕੁਛ ਕਰੇ, ਨਹੀਂ ਤਾਂ ਧਰਨੇ ਤਾਂ ਦੇਖੋ ਲੱਗਣਗੇ ਹੀ ਫਿਰ। 10 ਦਿਨ ਪਹਿਲਾਂ ਵੀ ਕੀਤਾ, ਕੁਛ ਵੀ ਨਹੀਂ ਹੋਇਆ। ਤਾਂ ਇਹ 4 ਦਿਨ ਉਹਨਾਂ ਨੇ ਕੂੜਾ ਚੱਕਿਆ, ਫਿਰ ਉਹੀ ਗੰਦਗੀ ਹੈ। ਬਾਰਿਸ਼ ਪੈਂਦੀ, ਇੰਨੀ ਸਮੈਲ ਹੈ, ਸਾਡੀ ਰੋਟੀ ਖਾਣੀ ਹਰਾਮ ਹੋਈ ਪਈ ਸਾਰੇ ਘਰਾਂ ਤੁਸੀਂ।
ਅਨਮੋਲ ਨੇ ਲਾਇਆ ਸੀ।